ਸਭੀ ਮਾਨਯੋਗ ਡੀਏਜੀ ਸਕਿੰਦਰ ਸਿੰਘ ਆਈਪੀਐਸ ਅਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਇਹਨਾਂ ਦੇ ਸਰਥ ਹਦਾਇਤਾਂ ਤੇ ਜਿਹੜਾ ਇੱਕ ਜਿਸ ਤਰ੍ਹਾਂ ਯੁੱਧ ਨਸ਼ਾਗ੍ਰੁੱਪ ਚੱਲ ਰਿਹਾ ਹੈ ਅਤੇ ਆਰਮਜ਼ ਐਕਟ ਦੇ ਤਹਿਤ ਕੁਝ ਜਿਹੜੇ ਆ ਸਮਰੱਥਲਰ ਗਤੀਵਿਧੀਆਂ ਜਿਹੜੀਆਂ ਬਾਰਡਰ ਤੇ ਕਰ ਰਹੇ ਉਹਨਾਂ ਤਹਿਤ ਸਾਨੂੰ ਕੱਲ ਉਹ ਖਬਰ ਥਾੜਾ ਜਿਹੜਾ ਕਿੰਡਾ ਸਾਡੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਧੀਰਜ ਕੁਮਾਰ ਹੈ ਇਹ ਵਾਸੀ ਸੰਗਰੂਰ ਦਾ ਧੀਰਜ ਸ਼ਰਮਾ ਇਹ ਜਿਹੜਾ ਅਸਲੇ ਦਾ ਕਾਰੋਬਾਰ ਕਰਦਾ ਔਰ ਇਹ ਕੋਈ ਖੇਪ ਲੈਣ ਵਾਸਤੇ ਬਾਰਡਰ ਸਾਈਡ ਨੂੰ ਆਇਆ ਔਰ ਸਾਡੀ ਇਨਫੋਰਮੇਸ਼ਨ ਸਹੀ ਹੁੰਦੇ ਹੋਇਆ ਤੁਰੰਤ ਸਾਡੇ ਐਸਐਚਓ ਅਤੇ ਉਹਦੀ ਟੀਮ ਨੇ ਅਮਨ ਉਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਔਰ ਇਹਨੂੰ ਰੋਕੇ ਇਹਦੀ ਜਿਹੜੀ ਆ ਤਲਾਸ਼ੀ ਲਈ ਇਹਦੇ ਕੋਲੋਂ ਤਿੰਨ ਪਿਸਟਲ 32 ਬੋਰ ਮੈਗਜ਼ੀਨ ਸਮੇਤ ਦੋ ਗਲੌਕ ਪਿਸਟਲ 9mm ਦੇ ਤੇ ਇੱਕ Honda City ਕਾਰ PP 13 AK 1339 ਅਤੇ 3000 ਦੇ ਪਾਕਟ ਚੋਂ ਡਰੱਗ ਮਣੀ ਵੀ ਮਿਲਿਆ ਇਹਨੂੰ ਗ੍ਰਫਤਾਰ ਕੀਤਾ ਇੱਕ ਇੱਕੋ ਮੋਬਾਈਲ ਫੋਨ ਵੀ ਮਿਲਿਆ ਇਹਦੀ ਟੈਂਤ ਅਸੀਂ ਥਾਣਾ ਘਰੇਂਡਾ ਵਿਖੇ 161 ਨੰਬਰ ਮਕਦਮਾ ਜਿਹੜਾ ਅੰਡਰ ਸੈਕਸ਼ਨ 2550 ਆਮ ਸੈਕਟਰ ਦੇ ਤਹਿਤ ਦਰਜ ਕੀਤਾ ਔਰ ਇਹ ਪੰਜ ਪਿਸਟਲਸ ਜਿਹੜੇ ਆ ਇਹ ਪਾਰੋਂ ਜਿਹੜੀ ਆ ਪਾਕਿਸਤਾਨ ਸਾਈਡ ਤੋਂ ਕਨਸਾਈਨਮੈਂਟ ਲੈ ਕੇ ਆਇਆ ਸੀਗਾ ਉਹ ਅਸੀਂ ਇਹਨੂੰ ਜਿਹੜਾ ਵਾ ਤਪੋਚਿਲਾ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਕੁਝ ਹੋਰ ਬੰਦਿਆਂ ਦੇ ਨਾਮ ਨੇ ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਇਹਨੇ ਡਾਇਰੈਕਟ ਪਾਕਿਸਤਾਨ ਤੋਂ ਮੰਗਵਾਈ ਸੀ ਜਾਂ ਇਥੋਂ ਕਿਸੇ ਦੇ ਥਰੂ ਮਾਲ ਆਂਦਾ ਸੀ ਉਹਨਾਂ ਕੋਲੋਂ ਲੈਣਾ ਹੈ ਨਹੀਂ ਨਹੀਂ ਇਹਨੇ ਡਾਇਰੈਕਟ ਮੰਗਾਇਆ ਔਰ ਇਹ ਅੱਗੇ ਵੀ ਕਨਸਾਈਨਮੈਂਟਾ ਲੈ ਚੁੱਕਾ ਸਾਡੇ ਜਿਹੜਾ ਸਕੰਝੇ 'ਚ ਪਹਿਲੀ ਵਾਰ ਹੀ ਆਇਆ ਇਹਦੀ ਅਸੀਂ ਛਾਣਬਿੰਗ ਕਰਾਂਗੇ ਗਾਂ ਦੇ ਗੰਤਿਲ ਦੱਸੇ ਕੁਝ ਚਲ ਗਾਂ ਐ ਸੋਰੇ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ ਕਿਉਂਕਿ ਉਹ ਫਿਰ ਭੱਜ ਜਾਣਗੇ ਸਾਰੇ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਵੀ ਤੁਹਾਨੂੰ ਜਲਦੀ ਉਹਦਾ ਖੁਲਾਸਾ ਕਰਾਂਗੇ ਉਹਨਾਂ ਇੱਥੇ ਲੋਕਲ ਪਰਸਨ ਦੇ ਵੀ ਕਿਤੇ ਦੀ ਹੈਲਪ ਲੈਂਦਾ ਹੈਗਾ ਬਾਰਡਰ ਰੇਡੀ ਨੀ ਚ ਹੈ ਉਹ ਕਰ ਰਹੇ ਹੋ ਛਾਣਬੀਨ ਕਰ ਰਹੇ ਤੇ ਮੋਬਾਈਲ ਨੂੰ ਜਿਹੜਾ ਕਰ ਰਹੇ ਆ ਚੈੱਕ ਸਾਰਾ ਡੋਨ ਰਹੀ ਆ ਕਿਹਾ ਅਗੂ ਬੰਦ ਹਜੀ ਹਜੀ ਡੋਨ ਇਹ ਕਿੰਨੇ ਟਾਈਮ ਤੋਂ ਪਿੱਛੇ ਕੰਮ ਕਰ ਰਿਹਾ ਹੈ ਦੇਖੋ 7-8 ਕਨਸਾਈਨਮੈਂਟਸ ਤੋਂ ਪਹਿਲਾਂ ਲੈ ਆਇਆ ਵਾ ਕਾਫੀ ਧੀਰ ਤੋਂ ਕਰ ਰਿਹਾ ਸਭ ਤੋਂ ਬੇਸਿਕਲੀ ਕੰਮ ਕੀ ਕਰਦਾ ਸੀ ਇਹ ਵਿਲੜ ਕਿਸਮ ਦਾ ਹੈ ਇਹ ਸੇ ਕਿਸਮ ਦਾ ਹੀ ਸਮਗਰਹ ਨਾਲ ਸੰਬੰਧ ਹੈ ਇਹ ਜਿਹੜਾ ਬਾਹਰ ਤੋਂ ਮਨ ਆਵਾਇ ਸਮਾ